ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ Daily Desk TV Canada ਦੇ ਨਾਲ ਤੇ ਦਾਸ Love Gill ਕਰਦਾ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਜਿਵੇਂ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਜੋ ਕਮੇਟੀ ਬਣਾਈ ਗਈ ਸੀ shiromani akali dal ਦੀ, ਜੋ ਨਵੀਂ ਕਮੇਟੀ ਦਾ ਜੋ ਗਠਨ ਕੀਤਾ ਗਿਆ ਸੀ, ਉਹ ਆਪਣਾ ਪੰਜ ਮੈਂਬਰੀ ਜਿਹੜੇ ਸੀ ਉਹ ਹਰਮੰਦਰ ਸਾਹਿਬ ਜਿਹੜਾ ਅੰਮ੍ਰਿਤਸਰ ਵਿਖੇ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਅਰਦਾਸ ਜਿਹੜੀ ਆ ਉਹ ਕੀਤੀ ਜਾਵੇਗੀ। ਉਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਲੀਡਰਸ਼ਿਪ ਜਿਹੜੀ ਆ ਉਹ ਅੰਮ੍ਰਿਤਸਰ ਜਿਹੜਾ ਵਾ ਸ਼੍ਰੀ ਹਰਮੰਦਰ ਸਾਹਿਬ ਜਿਹੜਾ ਪੁੱਜ ਰਹੀ ਆ ਆਪਣਾ, ਤੇ ਪੰਜ ਮੈਂਬਰ ਵੀ ਜਿਹੜੇ ਨੇ ਉਹ ਵੀ ਪੁੱਜ ਰਹੇ ਨੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ shiromani akali dal ਦੇ ਵਿੱਚ ਜਿਹੜਾ ਦੁਬਾਰਾ ਭਰਤੀ ਨੂੰ ਲੈ ਕੇ ਜਿਹੜਾ ਵਾ ਫਿਰ ਕਾਰਜ ਜਿਹੜਾ ਫਾਰਮ ਭਰਨੇ ਸ਼ੁਰੂ ਹੋ ਗਏ ਨੇ ਤੇ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ, ਲੋਕ ਜਿਹੜੇ ਨੇ ਉਹ ਵੀ ਆ ਕੇ ਜਿਹੜਾ ਜੁੜ ਰਹੇ ਨੇ। ਜਿਵੇਂ ਤੁਸੀਂ ਪਹਿਲਾਂ ਵੀ ਤਸਵੀਰਾਂ ਦੇ ਵਿੱਚ ਦੇਖਿਆ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਆਪਣਾ ਨੇ ਉਹ ਵੀ ਆ ਕੇ ਜਿਹੜਾ ਜੁੜ ਰਹੇ ਨੇ ਆਪਣਾ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਜਿਵੇਂ ਮਨਪ੍ਰੀਤ ਸਿੰਘ ਇਆਲੀ ਵਰਗੇ, ਵਡਾਲਾ ਸਾਹਿਬ ਵਰਗੇ ਜਾਂ ਇਕਬਾਲ ਸਿੰਘ ਵਰਗੇ ਜਾਂ ਇਦਾਂ ਦੇ ਹੋਰ ਜਿਹੜੇ ਜਿਨ੍ਹਾਂ ਦੀ ਕਮੇਟੀ ਦੇ ਤਹਿਤ ਜਿਹੜਾ ਵਾ ਡਿਊਟੀ ਲਾਈ ਗਈ ਆ, ਉਹ ਅੱਜ ਅਕਾਲ ਤਖਤ ਸਾਹਿਬ ਜਿਹੜਾ ਵਾ ਨਤਮਸਤਕ ਜਿਹੜਾ ਹੋਣ ਜਾ ਰਹੇ ਨੇ ਆਪਣਾ। ਤਾਂ ਅਸੀਂ ਉਸੇ ਤਹਿਤ ਜਿਹੜਾ ਵਾ ਉਹਨਾਂ ਨਾਲ ਗੱਲਬਾਤ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਪੱਖੋਂ ਅੱਜ ਹੋਇਆ ਤੇ ਸੰਗਤਾਂ ਦਾ ਕਿਵੇਂ ਸਹਿਯੋਗ ਆ ਤੇ ਭਰਤੀ ਫਾਰਮ ਜਿਹੜੇ ਸ਼ੁਰੂ ਹੋਏ ਨੇ, ਕਿਵੇਂ ਜਿਹੜਾ ਲੋਕਾਂ ਦਾ ਸਹਿਯੋਗ ਜਿਹੜਾ ਵਾ ਉਹ ਦੇਖਣ ਨੂੰ ਜਿਹੜਾ ਵਾ ਉਹ ਮਿਲੇਗਾ। ਆਓ ਗੱਲਬਾਤ ਜਿਹੜੀ ਆ ਉਹ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੱਲਦੇ ਹਾਂ।
ਖਾਲਸਾ ਜੀ, ਅੱਜ ਜੋ ਆਪਣਾ ਅਰਦਾਸ ਕੀਤੀ ਗਈ ਆ, ਨਵੀਂ ਮੁਹਿੰਮ ਸ਼ੁਰੂ ਕੀਤੀ ਭਰਤੀ ਦੀ, ਕਿਵੇਂ ਦੇਖਦੇ ਹੋ ਤੇ ਕੀ ਜਾਣਕਾਰੀ ਜਿਹੜੀ ਉਹ ਮੀਡੀਆ ਨੂੰ ਦੇਣੀ ਚਾਹੋਗੇ?
ਹਾਂਜੀ, ਦੇਖੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਤਾਰੀਖ ਨੂੰ ਫਸੀਲ ਤੋਂ ਅਨਾਉਂਸ ਹੋਏ ਸੀ ਹੁਕਮਨਾਮਾ ਸਾਹਿਬ, ਉਹਦੇ ਸੰਦਰਭ ਵਿੱਚ ਪਿਛਲੇ 3 ਮਹੀਨਿਆਂ ਤੋਂ ਤਕਰੀਬਨ ਬਹੁਤ ਕੋਸ਼ਿਸ਼ਾਂ ਵੀ ਹੋਈਆਂ ਔਰ ਫਿਰ 4 ਤਾਰੀਖ ਨੂੰ ਅਸੀਂ ਅਰਦਾਸ ਬੇਨਤੀ ਪੰਜ ਮੈਂਬਰੀ ਕਮੇਟੀ ਨੇ ਕਰਕੇ ਭਰਤੀ ਮੁਹਿੰਮ ਦੀ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਔਰ ਅੱਜ 18 ਤਾਰੀਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰਕੇ, ਅਰਦਾਸ ਬੇਨਤੀ ਕਰਕੇ ਔਰ ਇਹ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਜੋ ਕਿ ਪੰਥ ਪ੍ਰਵਾਨਿਤ ਲੀਡਰਸ਼ਿਪ ਪੈਦਾ ਕਰਨ ਲਈ ਇਹ ਮਨੋਰਥ ਸੀ ਸ੍ਰੀ ਅਕਾਲ ਤਖਤ ਸਾਹਿਬ ਦਾ, ਜੋ ਲੀਡਰਸ਼ਿਪ ਪੰਥ ਔਰ punjab ਨੂੰ ਸਮਰਪਿਤ ਹੋਵੇ, ਜਿਹਦਾ ਕੋਈ ਨਿੱਜੀ ਸਵਾਰਥ ਨਾ ਹੋਵੇ, ਜਿਨ੍ਹਾਂ ਨੂੰ ਲਾਲਸਾਵਾਂ ਨਾ ਹੋਣ ਰਾਜਨੀਤਿਕ, ਉਸ ਭਾਵਨਾ ਨਾਲ ਅਸੀਂ ਕੰਮ ਕਰਾਂਗੇ।
ਇੱਥੇ ਸਟੀਵ ਜੀ, ਇੱਥੇ ਰੁਕ ਜੀ ਮਾੜਾ ਜੀ। ਸੰਗਤਾਂ ਦਾ ਕਿਦਾਂ ਦਾ ਸਹਿਯੋਗ ਹੈ ਜਿਵੇਂ ਜੁੜ ਰਹੀਆਂ ਭਰਤੀ?
ਬਹੁਤ ਵੱਡਾ ਸਹਿਯੋਗ ਸੰਗਤ ਵੱਲੋਂ ਮਿਲ ਰਿਹਾ। ਤੁਸੀਂ ਦੇਖ ਰਹੇ ਹੋ ਕਿ ਸੰਗਤ ਤਾਂ ਹਮੇਸ਼ਾ ਹੀ ਗੁਰੂ ਨੂੰ ਸਮਰਪਿਤ ਰਹੀ ਆ, ਹਮੇਸ਼ਾ ਹੀ ਪਾਰਟੀ ਨੂੰ ਸਮਰਪਿਤ ਰਹੀ ਆ। ਜੇ ਕਿਤੇ ਘਾਟ ਆਈ ਆ ਤਾਂ ਲੀਡਰਸ਼ਿਪ ਵੱਲੋਂ ਆਈ ਆ। ਜਦੋਂ ਲੀਡਰਸ਼ਿਪ ਵੱਲੋਂ ਘਾਟ ਆਉਂਦੀ ਆ ਤਾਂ ਸੰਗਤ ਨਿਰਾਸ਼ ਹੁੰਦੀ ਆ। ਹੁਣ ਇੱਕ ਨਵੀਂ ਉਮੀਦ ਜਾਗੀ ਆ ਸੰਗਤ 'ਚ ਕਿ ਸ਼ਾਇਦ ਜੋ ਇਹ ਗੁਰੂ ਮਹਾਰਾਜ ਦਾ ਕਲਾ ਵਰਤੀ ਹੈ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਸੋ ਉਹਦੇ ਤਹਿਤ ਕੋਈ ਚੰਗੀ ਪੰਥ ਪ੍ਰਵਾਨਿਤ, punjab ਪ੍ਰਵਾਨਿਤ ਲੀਡਰਸ਼ਿਪ ਆਵੇ, ਜਿਹਦੇ ਨਾਲ ਆਪਾਂ punjab ਔਰ ਪੰਥ ਦਾ ਭਲਾ ਕਰ ਸਕੀਏ।
ਜੀ, ਖਾਲਸਾ ਜੀ, ਹੋਰ ਵੀ ਆਗੂ ਜਿਵੇਂ ਆਪ ਸਾਨੂੰ ਦੇਖਣ ਨੂੰ ਮਿਲੇ ਆਪਣਾ, ਤਾਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਬਾਹਾਂ ਨਾਲ ਬਾਹਾਂ ਖੜੇ ਲੋ ਜੋੜ ਕੇ ਜਿਹੜਾ ਹੋ ਸਕਦੇ ਨੇ ਖੜੇ ਫਿਰ akali dal ਦੇ ਵਿੱਚ?
ਦੇਖੋ, ਅਸੀਂ ਤਾਂ ਅੱਜ ਵੀ ਸਮੁੱਚੀਆਂ ਪੰਥਕ ਧਿਰਾਂ ਨੂੰ, ਸਮੁੱਚੇ ਪੰਜਾਬੀਆਂ ਨੂੰ ਜੋ ਪਾਰਟੀ ਛੱਡ ਕੇ ਚਲੇ ਗਏ ਉਹਨਾਂ ਨੂੰ ਵੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਪੰਥ ਔਰ punjab ਦੇ ਭਲੇ ਲਈ, ਪੰਜਾਬੀਆਂ ਦੇ ਹਰ ਵਰਗ ਦੇ ਭਲੇ ਲਈ ਜੋ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਬਹਾਲ ਕਰਨਾ ਸਾਡਾ ਪਹਿਲਾ ਫਰਜ਼ ਹੈ।
ਜੀ।
ਦੇਖੋ, ਸਾਡਾ ਇੱਕ ਧੁਰਾ ਹੈ ਸਿੱਖ ਕੌਮ ਦਾ, ਉਹਦੀ ਸ਼ਾਨ ਆ ਜਿਹੜੀ ਉਹ ਬੁਲੰਦ ਰਹਿਣੀ ਚਾਹੀਦੀ ਹੈ। ਉਹਦੇ ਥੱਲੇ ਇੱਕ ਵਾਰੀ ਆਓ, ਭਰਤੀ ਕਰਕੇ ਕੋਈ ਪ੍ਰਧਾਨ ਬਣ ਜਾਓ, ਜਿਹਨੂੰ ਲੋਕ ਪ੍ਰਵਾਨ ਕਰਦੇ ਨੇ, ਜਿਹੜੇ ਕਰਨਗੇ ਸੰਗਤ ਉਹ ਬਣ ਜਾਣ। ਪਰੰਤੂ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਲੱਗੇ ਸਮੁੱਚੀ ਕੌਮ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਠੀ ਹੋ ਕੇ ਇਹ ਕੰਮ ਕਾਰਜ ਕਰ ਰਹੀ ਹੈ, ਜਿਹਦੇ ਨਾਲ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਬਹਾਲ ਹੋਵੇ ਔਰ ਸਾਡੀ ਕੌਮ ਦੀ ਚੜ੍ਹਦੀ ਕਲਾ ਹੋਵੇ।
2027 ਦੇ ਵਿੱਚ ਕਿਵੇਂ ਦੇਖਦੇ ਹੋ ਆਪਣਾ, ਜੇ ਇਦਾਂ ਹੀ ਇਕਜੁੱਟ ਹੋਣ ਦਾ ਨਾਅਰਾ ਲੱਗਦਾ ਰਿਹਾ, ਇਸ ਤਰ੍ਹਾਂ ਹੀ ਪਰਿਵਾਰ ਦਾ ਪਿਆਰ ਜੇ ਵਾਧਾ ਹੋ ਗਿਆ akali dal ਦੇ ਵਿੱਚ, ਤਾਂ ਫਿਰ ਕਿਵੇਂ 2027 ਦੇ ਜਿਹੜੇ ਆਉਣ ਵਾਲਾ ਸਾਲ ਆ ਕਿਵੇਂ ਦੇਖੋਗੇ?
ਦੇਖੋ, ਚੋਣਾਂ ਦਾ ਮਸਲਾ ਨਹੀਂ ਹੈ ਇਹ, ਚੋਣਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਾਰਟੀਆਂ ਜਿੱਤਦੀਆਂ ਹਾਰਦੀਆਂ ਵੀ ਰਹਿੰਦੀਆਂ ਨੇ।
ਜੀ।
ਸਵਾਲ ਇਹ ਹੈ, shiromani akali dal ਚੋਣਾਂ ਲੜਨ ਲਈ ਸੀ ਬਣਿਆ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਬਣਿਆ akali dal. ਸਾਡਾ ਮੁੱਦਾ ਸਿੱਖ ਕੌਮ ਦੀ ਔਰ punjab ਦੀ ਰਾਖੀ ਸੀ, ਉਹਨਾਂ ਦੇ ਹੱਕਾਂ ਦੀ ਪਹਿਰੇਦਾਰੀ ਸੀ, ਜਿਹਦੇ ਤੋਂ ਲੋਕਾਂ ਨੂੰ ਇਹ ਲੱਗ ਰਿਹਾ ਸੀ ਕਿਤੇ ਨਾ ਕਿਤੇ ਭਟਕ ਗਏ।
ਜੀ।
ਜੇ ਅਸੀਂ ਉਹਨਾਂ ਚੀਜ਼ਾਂ ਦੇ ਏਜੰਡਾ ਸੈੱਟ ਕਰਾਂਗੇ, ਸਹੀ ਏਜੰਡੇ ਤੇ ਚੱਲਾਂਗੇ, ਪੂਰਨ ਪੰਥ ਪ੍ਰਵਾਨਿਤ ਏਜੰਡਾ ਤੈਅ ਕੀਤਾ ਜਾਊਗਾ, ਤਾਂ ਲੋਕਾਂ ਦਾ ਸਹਿਯੋਗ ਮਿਲਣਾ ਹੀ ਮਿਲਣਾ, ਲੋਕ ਤਾਂ ਚਾਹੁੰਦੇ ਹੀ ਨੇ।
ਜੀ।
ਸੋ ਇਹ ਭਾਵਨਾ ਨੂੰ ਅਸੀਂ ਪੈਦਾ ਕਰਨਾ, ਲੋਕਾਂ 'ਚ ਵਿਸ਼ਵਾਸ ਜਿੱਤਣਾ ਇਸ ਗੱਲ ਨਾਲ।
ਲਾਸਟ punjab ਵਾਸੀਆਂ ਨੂੰ ਜਿਹੜੇ ਇਸ ਟਾਈਮ ਵੀਡੀਓ ਦੇਖ ਰਹੇ ਨੇ, ਕੋਈ ਸੁਨੇਹਾ, ਕੋਈ ਮੈਸੇਜ ਤੁਹਾਡੇ ਵੱਲੋਂ, ਸਮੂਹ ਕਮੇਟੀ ਵੱਲੋਂ ਜਾਂ shiromani akali dal ਵੱਲੋਂ?
ਦੇਖੋ, ਮੈਸੇਜ ਤਾਂ ਇਹੀ ਹੈ ਕਿ ਪੰਥ ਪ੍ਰਵਾਨਿਤ ਮਹਾਜ ਖੜਾ ਕਰਨਾ, ਕਿਸੇ ਦਾ ਨਿੱਜ ਨਹੀਂ ਹੈ ਇਹਦੇ 'ਚ, ਨਾ ਕਮੇਟੀ ਦਾ ਨਾ ਕਿਸੇ ਬੰਦੇ ਵੀ ਵਿਸ਼ੇਸ਼ ਦਾ। ਸਿਰਫ ਪੰਥਕ ਜਮਾਤ ਨੂੰ ਖੜਾ ਕਰਨ ਲਈ ਸਾਰੇ ਅਕਾਲ ਤਖਤ ਦੀ ਸਰਵਉੱਚਤਾ ਲਈ ਸਹਿਯੋਗ ਕਰਨ।
ਜੀ। ਸੋ ਗੱਲਬਾਤ ਹੀ ਜਿਹੜੀ ਆ ਸਿੰਘ ਸਾਹਿਬ ਨਾਲ ਕਰ ਲੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਜਿਹੜਾ ਆਪਣਾ ਕਮੇਟੀ ਦਾ ਗਠਨ ਕੀਤਾ ਗਿਆ, ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ, ਕੀ ਫੈਸਲੇ ਲਏ ਗਏ ਤੇ ਕੀ ਜਿਹੜੀ ਜਾਣਕਾਰੀ ਉਹ ਮੀਡੀਆ ਨੂੰ ਦੇਣੀ ਚਾਹੋਗੇ?
ਜਾਣਕਾਰੀ ਤੇ ਇਹ ਹੈ ਜੀ ਵੀ ਅੱਜ ਸਾਡਾ ਜਿਹੜਾ ਸੰਕਲਪ ਸੀਗਾ ਪੰਜ ਮੈਂਬਰੀ ਕਮੇਟੀ ਦਾ, ਜੋ ਸਾਨੂੰ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਉਹਨੂੰ ਪੂਰਾ ਕਰ ਰਹੇ ਹਾਂ।
ਜੀ,
ਅੱਜ ਉਹ ਸਿਰੇ ਚੜ੍ਹ ਗਿਆ। ਅਰਦਾਸ ਕੀਤੀ ਹੈ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ 'ਚ ਕਿ ਭਰਤੀ ਦੀ ਆਰੰਭਤਾ ਹੋਵੇ, ਤੇ ਭਰਤੀ ਦੀ ਆਰੰਭਤਾ ਹੋ ਗਈ ਹੈ ਇੱਥੋਂ ਆਪਣੇ ਰਸੀਦਾਂ ਕੱਟ ਕੇ। ਤੇ ਬਹੁਤ ਵੱਡੀ ਜ਼ਿੰਮੇਵਾਰੀ ਸੀ ਸਮੁੱਚੀ ਕਮੇਟੀ ਦੇ ਉੱਪਰ, ਸਾਰੇ akali dal ਦੇ ਵਰਕਰਾਂ ਦੇ ਉੱਪਰ, ਪੰਥ ਦਰਦੀਆਂ ਦੇ ਮੋਢਿਆਂ ਤੇ।
ਜੀ।
ਤੇ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡੇ ਤੇ ਅਕਾਲ ਤਖਤ ਸਾਹਿਬ ਵੱਲੋਂ ਬਹੁਤ ਵੱਡੀ ਜ਼ਿੰਮੇਵਾਰੀ ਲਾਈ ਗਈ, ਸਾਨੂੰ ਬਹੁਤ ਵੱਡੀ ਸੇਵਾ ਬਖਸ਼ੀ ਗੁਰੂ ਮਹਾਰਾਜ ਨੇ, ਸਿੰਘ ਸਾਹਿਬਾਨ ਨੇ, ਤੇ ਅਸੀਂ ਉਸ ਸੇਵਾ ਨੂੰ ਬੜੀ ਇਮਾਨਦਾਰੀ ਨਾਲ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਸਵਾਰਥ ਤੋਂ ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। akali dal ਨੂੰ ਇਹਦੇ ਚੋਂ ਅਸੀਂ ਤਕੜਾ ਦੇਖਣਾ ਚਾਹੁੰਦੇ ਹਾਂ।
ਜੀ।
ਭਰਤੀ ਦਾ ਜੇ ਗੱਲ ਕਰੀਏ ਤਾਂ ਸੰਗਤਾਂ ਦਾ ਸਹਿਯੋਗ ਕਿੱਦਾਂ ਦਾ, ਲੋਕਾਂ ਦਾ, ਜੀਆਂ ਦਾ ਸਹਿਯੋਗ ਕਿੱਦਾਂ ਦਾ?
ਦੇਖੋ, ਅੱਜ ਤੁਸੀਂ ਆਪ ਦੇਖ ਲਿਆ ਕਿ ਦੂਰ ਦਰਾਡੇ ਤੋਂ ਸਾਰੇ punjab ਵਿੱਚੋਂ ਲੋਕ ਆਪ ਆਏ ਨੇ, ਸੰਗਤ ਆਪ ਆਈ ਆ। ਚਲੋ ਉਤਸ਼ਾਹ ਵੀ ਹੈਗਾ, ਜਜ਼ਬਾ ਵੀ ਹੈਗਾ, ਪਰ ਅਕਾਲ ਤਖਤ ਸਾਹਿਬ ਨੂੰ ਤਾਂ ਸਾਰਾ ਪੰਥ, ਸਮੁੱਚਾ ਜਗਤ ਕਹਿ ਸਕਦੇ ਆ, ਉੱਥੇ ਆਪਣਾ ਸੀਸ ਝੁਕਾਉਂਦਾ ਆ।
ਅੱਛਾ
ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਆ, ਸਾਰਿਆਂ ਦਾ ਫਰਜ਼ ਬਣਦਾ ਉਹਦੀ ਪਾਲਣਾ ਕਰਨ ਦਾ।
ਜੀ,
ਇਸ ਕਰਕੇ ਇਹ ਜਿਹੜੀਆਂ ਸੰਗਤਾਂ ਦਾ ਇਹ ਹੜ੍ਹ ਆਇਆ, ਇੱਥੇ ਅੱਜ ਇਕੱਠ ਹੋਇਆ, ਪਿੰਡਾਂ ਵਿੱਚ ਵੀ ਲੋਕ ਤਿਆਰ ਬੈਠੇ ਭਰਤੀ ਕਰਨ ਨੂੰ, ਇਹ ਸਿਰਫ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਰਕੇ ਆ। ਤੇ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ, ਉਹਨੂੰ ਅਸੀਂ ਬਰਕਰਾਰ ਰੱਖਣਾ। ਅਸੀਂ ਉਹਨੂੰ ਕਦੀ ਵੀ ਕਿਸੇ ਵਿਅਕਤੀ ਨੂੰ, ਕਿਸੇ ਸੰਸਥਾ ਨੂੰ ਉਹਨੂੰ ਚੈਲੰਜ ਨਹੀਂ ਕਰਨ ਦੇਣਾ, ਉਹਨੂੰ ਢਾਹ ਨਹੀਂ ਲਾਉਣ ਦੇਣੀ।
ਬਟਾਲਾ ਸਾਹਿਬ, ਇੱਕ ਸਵਾਲ ਐਡ ਕਰ ਲੈਂਦੇ, ਕਈ ਆਗੂ ਵੀ ਜਿਹੜੇ ਸੀ ਉਹ ਵੀ ਆਪਣਾ ਆਏ ਸੀ ਆਪਣਾ, ਤਾਂ ਲੱਗਦਾ ਹੈ ਕਿ ਫਿਰ ਵਾਪਸੀ ਹੋ ਸਕਦੀ ਹੈ ਪਰਿਵਾਰ ਦੇ ਵਿੱਚ, shiromani akali dal ਦੇ ਪਰਿਵਾਰ 'ਚ?
ਇਹ ਭਰਤੀ ਸਾਰਿਆਂ ਲਈ ਖੁੱਲ੍ਹੀ ਆ, ਕੋਈ ਕਿਸੇ ਲਈ ਇਹ ਭਰਤੀ ਦੇ ਦਰਵਾਜ਼ੇ ਬੰਦ ਨਹੀਂ ਗੇ। ਕੋਈ ਪੰਥਕ ਧਿਰ ਹੋਵੇ, ਕੋਈ akali dal ਹੋਵੇ, ਪੰਥ ਦੀ ਸੰਸਥਾ ਹੋਵੇ, ਸਿੱਖਾਂ ਦੀ ਜਥੇਬੰਦੀ ਹੋਵੇ, ਕੋਈ ਸਭਾ ਹੋਵੇ, ਸੁਸਾਇਟੀ ਹੋਵੇ, ਕੋਈ ਫੈਡਰੇਸ਼ਨ ਹੋਵੇ, ਸਭ ਲਈ ਭਰਤੀ ਖੁੱਲ੍ਹੀ ਆ। ਤੇ ਭਰਤੀ ਥੱਲਿਓਂ ਲੈ ਕੇ ਉੱਪਰ ਤੱਕ ਜਾਣੀ ਆ। ਭਰਤੀ ਤੋਂ ਬਾਅਦ ਹੀ ਇਹ ਜਿਹੜੇ ਲੀਡਰ ਚੁਣੇ ਜਾਣਗੇ, ਡੈਲੀਗੇਟ ਬਣਨਗੇ, ਪ੍ਰਧਾਨ ਬਣੂਗਾ। ਪੂਰੀ ਪਾਰਦਰਸ਼ਤਾ ਨਾਲ, ਇਮਾਨਦਾਰੀ ਨਾਲ ਭਰਤੀ ਹੋਊਗੀ।
ਅੱਛਾ, ਸੁਖਬੀਰ ਸਿੰਘ ਬਾਦਲ ਹੋਣੀ ਜਿਹੜਾ ਨੇ ਆਪਣਾ ਅੱਜ ਬਾਦਲ ਸਾਹਿਬ ਵੀ ਆਪਣਾ ਧਾਮੀ ਸਾਹਿਬ ਦੇ ਘਰ ਵੀ ਗਏ ਨੇ, ਹਰਜਿੰਦਰ ਸਿੰਘ ਧਾਮੀ ਸਾਹਿਬ ਦੇ। ਧਾਮੀ ਸਾਹਿਬ ਦਾ ਅਸਤੀਫੇ ਦੇ ਪੱਖੋਂ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਧਾਮੀ ਸਾਹਿਬ ਨੂੰ ਅਸਤੀਫਾ ਦੇਣਾ ਪੈ ਗਿਆ ਮਜਬੂਰਨ ਵਸ ਉਹਨਾਂ ਤੇ ਦਬਾਅ ਇੱਦਾਂ ਦਾ ਪਾਇਆ ਧਾਮੀ ਸਾਹਿਬ ਨੂੰ, ਜਿਹੜਾ ਆਜ਼ਾਦੀ ਦੇ ਤੌਰ ਤਰੀਕੇ ਨਾਲ ਕੰਮ ਨਹੀਂ ਕਰਨ ਦਿੰਦੇ ਸੀ ਉਹ।
ਜੀ। ਜੀ।
ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਫੈਸਲਾ ਧਾਮੀ ਸਾਹਿਬ ਦੇ ਹੁੰਦੇ ਹੋਏ ਹੋਇਆ, ਉਹਦਾ ਬਹੁਤ ਬੋਝ ਸੀਗਾ ਧਾਮੀ ਸਾਹਿਬ ਦੇ ਉੱਪਰ। ਮੁੜ ਕੇ ਉਹਨਾਂ ਤੋਂ ਹੋਰ ਵੀ ਗਲਤ ਫੈਸਲੇ ਕਰਾਉਣਾ ਚਾਹੁੰਦੇ ਸੀਗੇ, ਧਾਮੀ ਸਾਹਿਬ ਪਾਸੇ ਹਟ ਗਏ। ਉਹਨਾਂ ਨੂੰ ਵੈਸੇ ਦੇਖੋ, ਸਾਡੇ ਵੱਡੇ ਭਰਾ ਆ, ਪੰਥ ਦੇ ਬੜੇ ਨੇਕ ਆਗੂ ਨੇ, ਉਹਨਾਂ ਦੀ ਅਗਵਾਈ ਦੀ ਲੋੜ ਹੈ ਧਾਮੀ ਸਾਹਿਬ ਦੀ, ਉਹਨਾਂ ਨੂੰ ਨਹੀਂ ਸੀ ਪਾਸੇ ਹਟਣਾ ਚਾਹੀਦਾ, ਪਰ ਚਲੋ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਸੀਗਾ। ਅੱਜ ਵੀ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਤੇ ਪੰਥ ਚਾਹੁੰਦਾ ਵੀ ਆ ਕਿ ਧਾਮੀ ਸਾਹਿਬ ਦੁਬਾਰਾ ਆ ਕੇ ਆਪਣੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਉਹ ਵੀ ਸੰਭਾਲਣ, ਤੇ ਆ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਜਿਹਦੇ ਆਗੂ ਸਨ ਉਹ ਮੁਖੀ ਸਨ, ਉਹ ਵੀ ਉਸ ਕਮੇਟੀ ਵਿੱਚ ਵੀ ਸ਼ਾਮਲ ਹੋ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੋਹਰੇ ਚੱਲਣ। ਅਸੀਂ ਉਹਨਾਂ ਦੇ ਪਿੱਛੇ ਚੱਲਾਂਗੇ ਤਾਂ ਕਿ ਆਪਾਂ ਵਧੀਆ ਤਰੀਕੇ ਨਾਲ ਭਰਤੀ ਕਰ ਸਕੀਏ। ਸੋ ਧਾਮੀ ਸਾਹਿਬ ਦੀ ਅਗਵਾਈ ਦੀ ਅੱਜ ਸਮੁੱਚਾ ਪੰਥ ਦੇਖਦਾ ਤੇ ਚਾਹੁੰਦਾ ਵੀ ਆ।
ਜਿਹੜੇ ਨਾਰਾਜ਼ ਹੋਏ ਜੀ ਨੇ ਆਪਣਾ ਜਿਹੜੇ ਜਾਂ ਕੋਈ ਵੀ ਲਾ ਲਓ ਆਪਣਾ, ਤਾਂ ਵਾਪਸੀ ਲਈ ਫਿਰ ਹੰਗਾਰ ਜਿਹੜੀ ਉਹ ਲਾਈ ਜਾਏਗੀ ਇਸ ਜਿਹੜਾ ਕਮੇਟੀ ਦੇ ਤਹਿਤ?
ਦੇਖੋ, ਪੰਥ ਵਿੱਚ ਏਕਤਾ ਸਦਾ ਹੁੰਦੀ ਆਈ ਹੈ।
ਜੀ।
ਅਸੀਂ ਤਾਂ ਅਪੀਲ ਵੀ ਕੀਤੀ ਆ, ਬੇਨਤੀ ਵੀ ਕਰਦੇ ਆ ਕਿ ਅੱਗੇ ਵੀ ਅਕਾਲੀ ਦਲਾਂ ਵਿੱਚ ਕਈ ਵਾਰੀ ਵਖਰੇਵੇਂ ਹੋਏ ਨੇ, ਕਈ akali dal ਦੇ ਵੱਖਰੇ ਧੜੇ ਬਣਦੇ ਆ, ਪਹਿਲਾਂ ਵੱਡੇ ਲੀਡਰ ਵੀ ਵੱਖਰੇ ਹੁੰਦੇ ਰਹੇ ਤੇ ਮੁੜ ਕੇ ਇਕੱਠੇ ਵੀ ਹੋ ਗਏ ਸੀਗੇ। ਹੁਣ ਵੀ akali dal ਵਿੱਚ ਏਕਤਾ ਕਰਨ ਦਾ ਇਹ ਰਾਹ ਖੁੱਲ ਗਿਆ। ਇਸ ਭਰਤੀ ਵਿੱਚ ਸਭ ਨੂੰ ਸ਼ਾਮਲ ਹੋਣਾ ਚਾਹੀਦਾ ਤਾਂ ਕਿ ਆਪਾਂ ਸਮੁੱਚੇ ਪੰਥ ਨੂੰ ਇਕੱਠਾ ਕਰ ਸਕੀਏ ਇੱਕ ਪਲੇਟਫਾਰਮ ਤੇ। ਸਾਡੀ ਮਨਸ਼ਾ ਇਹ ਹੋਊਗੀ।
ਸੰਗਤ ਜਿਹੜੀ ਇਸ ਟਾਈਮ ਵੀਡੀਓ ਦੇਖ ਰਹੀ, ਲਾਸਟ ਸਵਾਲ ਕਰ ਲੈਂਦੇ ਆ, ਸੰਗਤ ਵੀਡੀਓ ਦੇਖ ਰਹੀ, ਉਹਨਾਂ ਨੂੰ ਕੋਈ ਮੈਸੇਜ, ਕੋਈ ਸੁਨੇਹਾ ਅਕਾਲੀ ਦਲ ਵੱਲੋਂ ਜਾਂ ਕਮੇਟੀ ਦੇ ਵੱਲੋਂ?
ਕਮੇਟੀ ਵੱਲੋਂ ਅਸੀਂ ਸਨਮਰ ਬੇਨਤੀ ਕਰਦੇ ਹਾਂ ਸਮੁੱਚੇ ਪੰਜਾਬੀਆਂ ਨੂੰ, ਸਾਰੇ ਸਮਾਜ ਨੂੰ, ਪੰਜਾਬ ਦੇ ਸਾਰੇ ਵਰਗਾਂ ਨੂੰ, ਭਾਈਚਾਰਿਆਂ ਨੂੰ ਤੇ ਸਾਰੀਆਂ ਸੰਸਥਾਵਾਂ ਨੂੰ, ਮਤਲਬ ਆਪਣੇ ਧੜੇਬੰਦੀਆਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਇਸ ਭਰਤੀ ਵਿੱਚ ਸ਼ਾਮਲ ਹੋਵੋ। ਅਕਾਲੀ ਦਲ ਆਪਣੀ ਪੰਜਾਬ ਦੀ ਸਭ ਤੋਂ ਪੁਰਾਣੀ ਰਾਜਸੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਅਕਾਲੀ ਦਲ ਨੇ ਹੀ ਪੰਜਾਬੀਆਂ ਦੀ ਸੋਚ ਦੀ, ਵਿਚਾਰ ਦੀ ਤਰਜਮਾਨੀ ਕੀਤੀ ਹੈ। ਪੰਜਾਬੀਆਂ ਵਾਸਤੇ ਸੰਘਰਸ਼ ਅਗਰ ਕੀਤਾ, ਅਕਾਲੀ ਦਲ ਨੇ ਕੀਤਾ ਆ। ਸੋ ਇਸ ਕਰਕੇ ਸਭ ਨੂੰ ਅਪੀਲ ਆ ਕਿ ਇਸ ਭਰਤੀ ਦਾ ਹਿੱਸਾ ਬਣੋ ਤੇ ਆਪਾਂ ਭਰਤੀ ਦੇ ਨਾਲ ਨਵੀਂ ਲੀਡਰਸ਼ਿਪ ਨੂੰ ਉਭਾਰੀਏ, ਨੌਜਵਾਨ ਮੋਹਰੇ ਆਉਣ, ਨੌਜਵਾਨ shiromani akali dal ਦੀ ਅਗਵਾਈ ਕਰਨ। ਪੰਜਾਬ ਇਸ ਗੱਲ ਦੀ ਮੰਗ ਕਰਦਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਕਬਾਲ ਸਿੰਘ ਸੀ ਜੋ ਜਿਨ੍ਹਾਂ ਦੇ ਵੱਲੋਂ ਜਿਹੜਾ ਇਹਨਾਂ ਨੂੰ ਮੈਂਬਰ ਦੇ ਵੱਲੋਂ ਜੋ ਕਮੇਟੀ ਦੇ ਵੱਲੋਂ ਜਿਹੜਾ ਮੈਂਬਰ ਬਣਾਏ ਗਏ ਸੀ, ਉਹਨਾਂ ਦੀ ਡਿਊਟੀ ਲਾਈ ਗਈ, ਉਹਨਾਂ ਨੇ ਵੀ ਗੱਲਬਾਤ ਕੀਤੀ। ਉਸ ਤੋਂ ਇਲਾਵਾ ਜਿਹੜਾ ਸੀ ਆਪਣਾ ਗੁਰਪ੍ਰਤਾਪ ਸਿੰਘ ਵਡਾਲਾ ਜੀ, ਉਹਨਾਂ ਨੇ ਵੀ ਗੱਲਬਾਤ ਦੌਰਾਨ ਦੱਸਿਆ ਕਿ ਆਪਣਾ ਜਿਹੜਾ ਵਾ ਨਵੀਂ ਜੋ ਕਮੇਟੀ ਜੋ ਜਿਹੜੀ ਗਠਨ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਤਹਿਤ ਹੀ ਜਿਹੜਾ ਗਠਨ ਕੀਤਾ ਗਿਆ, ਅੱਜ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕੀਤਾ, ਅਰਦਾਸ ਵੀ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਕੀਤੀ ਤੇ ਇਹੋ ਹੀ ਕਾਮਨਾ ਕੀਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੋਰ ਉੱਪਰ ਨੂੰ ਜਿਹੜਾ ਉਹ ਚੁੱਕਿਆ ਜਾਵੇ ਆਪਣਾ। ਤਾਂ ਇਹ ਵੀ ਦੱਸਿਆ ਕਿ ਜੋ ਨਾਰਾਜ਼ ਹੋ ਚੁੱਕੇ ਨੇ ਉਹ ਵੀ ਜਿਹੜੇ ਪਾਰਟੀ ਵਿੱਚ ਲਿਆਉਣ ਦੀ ਜਿਹੜਾ ਵਾ ਉਹ ਵੀ ਕੋਸ਼ਿਸ਼ ਜਿਹੜੀ ਆ ਬਰਕਰਾਰ ਜਿਹੜੀ ਆ ਉਹ ਵੀ ਰਹੇਗੀ ਆਪਣਾ। ਇਸੇ ਤਹਿਤ ਜਿਹੜਾ ਹੁਣ ਦੇਖਣਾ ਹੋਏਗਾ ਕਿ ਇਸ ਦੇ ਨਾਲ ਹੀ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਨੂੰ ਕਿਹੜਾ ਨਵਾਂ ਪ੍ਰਧਾਨ ਮਿਲਦਾ ਹੈ ਤੇ ਉਸ ਦੇ ਨਾਲ ਜਿਹੜਾ ਵਾ ਨਵਾਂ ਜਿਹੜਾ ਸਿੱਟਾ ਜਿਹੜਾ ਵਾ ਜਾਂ ਨਵਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਕੀ ਜਿਹੜਾ ਵਾ ਵਫਦ ਜਿਹੜਾ ਲੋਕਾਂ ਦੇ ਵੱਲੋਂ, ਸੰਗਤਾਂ ਦੇ ਵੱਲੋਂ ਨਿਕਲ ਕੇ ਜਿਹੜਾ ਉਹ ਸਾਹਮਣੇ ਆਉਂਦਾ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ ਕੈਮਰਾਮੈਨ ਭਾਈ Manjinder Singh Sonu, daily desk TV Canada ਤੋਂ।